ਸਾਹਿਬਾਨ ਸੀਗੇ, ਸਾਰੇ ਕਿਤੇ ਨਾ ਕਿਤੇ ਆਪਦੇ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਸੀ, ਬਿਜ਼ੀ ਸੀਗੇ। ਤੇ ਅੱਜ ਅਸੀਂ ਭਰਾ ਦਾ ਜਨਮ ਦਿਨ ਆ ਜਿਹੜਾ ਉਹ ਮਨਾਉਣ ਲੱਗੇ ਆਂ ਕੇਕ ਕੱਟ ਕੇ। ਤੇ ਸਾਡੇ ਵੱਲੋਂ ਵੱਡੇ ਭਰਾ ਨੂੰ, ਇਹ ਨੇ ਅਮਿਤ ਕੱਕੜ, ਇਹਨਾਂ ਦਾ ਜਨਮ ਦਿਨ ਆ, ਬਲੂ ਸ਼ਰਟ ਵਾਲੇ। ਤੇ ਲੱਖ ਲੱਖ ਮੁਬਾਰਕਾਂ ਸਾਡੇ ਭਰਾ ਨੂੰ ਜਨਮ ਦਿਨ ਦੀਆਂ। ਪ੍ਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਮੇਸ਼ਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਭਰਾ ਨੂੰ ਬਖਸ਼ੇ। ਤੇ ਹੁਣ ਆਪਾਂ ਕੇਕ ਕੱਟਦੇ ਆਂ ਤੇ ਫਿਰ ਕਰਦੇ ਆਂ ਗੱਲ ਤੇ ਬਾਤ।
Happy birthday to you. Happy birthday
to you. ਚਲੋ ਬਸ ਹੁਣ ਖਵਾ ਦਿਓ ਹੁਣ।
ਲਿਆਓ ਜੀ। ਇੱਕ ਉਹ ਦੂਸਰਾ ਨਾ।
ਪਹਿਲਾਂ ਖਵਾ ਦਈਏ ਪ੍ਰਧਾਨ, ਫਿਰ ਆਪਾਂ ਵਿਚਾਰ ਸਾਂਝੇ ਕਰ ਲੈਂਦੇ ਆਂ।
ਚਮਚ ਲੈ ਲੈਣਾ,
ਹਾਂ।
ਲੈ ਵੀ।
ਠੀਕ ਹੈ।
Okay, okay.
ਲਓ ਜੀ।
ਬਹੁਤ ਬਹੁਤ ਮੁਬਾਰਕਾਂ ਭਰਾ ਨੂੰ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਡੇ ਵੱਡੇ ਵੀਰ ਨੂੰ। ਹਮੇਸ਼ਾ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੁੰਦੇ ਨੇ, ਜਿੱਥੇ ਵੀ ਨਾਲ ਨਾਲ ਸਮਾਜ ਸੇਵਾ ਦਾ ਬਿਲਕੁਲ ਪਹਿਲ ਦੇ ਆਧਾਰ ਤੇ ਸੇਵਾ ਕਰਦੇ ਨੇ। ਪਰਮਾਤਮਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਡੇ ਵੱਡੇ ਵੀਰ ਨੂੰ।
ਸਾਰੇ ਜਣੇ ਖਵਾ ਕੇ ਤੇ ਇੱਧਰ ਆ ਜਾਓ। ਚੱਲ ਖਵਾ ਕੇ ਤੇ ਉੱਠ ਤਾਂ ਨਾ ਇੱਧਰ।
ਆ ਜਾ, ਆ ਜਾ। ਚਮਚ ਇੱਕ ਫੜ ਲੈ।
ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
ਪ੍ਰਧਾਨ, ਤੂੰ ਚੱਲ ਸਾਈਡ ਤੇ ਆ, ਸਾਰਿਆਂ ਨੂੰ ਖਵਾ ਲੈਣ ਦੇ ਇੱਕ ਵਾਰੀ।
ਇਹ ਨੇ ਸਾਡੇ ਵਕੀਲ ਸਾਹਿਬ ਜੀ, ਜਿਨ੍ਹਾਂ ਦਾ ਜਨਮ ਦਿਨ ਹੈ, ਸਾਡੇ ਕਲੱਬ ਦੇ ਮੈਂਬਰ ਨੇ।
ਨਹੀਂ, ਨਹੀਂ।
ਇੱਕ ਗਰੁੱਪ ਫੋਟੋ ਵੀ ਕਰਦੇ ਯਾਰ।
ਮੈਂ ਚਲਾ ਦਿਆਂ।
ਬਸ ਤੁਸੀਂ ਇੱਧਰ ਆਓ।
ਫੋਟੋ ਕਰ ਲਈਏ ਯਾਰ ਇੱਕ, ਪਹਿਲਾਂ ਇੱਕ ਫੋਟੋ। ਮਨਿੰਦਰ।
ਸੇ ਵੀ ਨੇ ਤੇ ਅਸੀਂ ਹੁਣ ਇਹਨਾਂ ਦਾ, ਇਹ ਵੱਡਾ ਵੱਡਾ ਕਰੀ ਜਾਂਦੇ, ਇਹ ਹੈਗਾ ਛੋਟਾ। ਤੇ ਹੁਣ ਅਸੀਂ ਇਹਦਾ ਵਿਆਹ ਕਰਨਾ ਹੈ ਮੁੰਡੇ ਦਾ। ਤੇ ਨਹੀਂ, ਨਹੀਂ, ਬਿਲਕੁਲ ਕਰਨਾ ਹੈ ਜੀ।
ਕਰਨਾ, ਕਰਨਾ ਉਹਦੇ ਵਿੱਚ ਹੀ ਹੈ।
ਬਿਲਕੁਲ ਕਰਨਾ ਹੈ।
ਕਿਹੋ ਜਿਹੀ ਕੰਨਿਆ ਦੀ ਲੋੜ ਇਹਦੇ ਵਾਸਤੇ?
ਵੇਖੋ ਜੀ।
ਨਾ ਯਾਰ, ਨਾ।
ਕੋਈ ਵੀ ਵੇਖੋ, ਸਾਨੂੰ ਤਾਂ ਸੁਸ਼ੀਲ ਕਹਿੰਦੇ ਨੇ, ਸੁਸ਼ੀਲ ਕੰਨਿਆ।
ਸੁਸ਼ੀਲ, ਭਲੇ ਘਰ ਦੀ। ਹਾਂ। ਭਲੇ ਘਰ ਦੀ।
ਇਹਦੇ ਤਰ੍ਹਾਂ ਸਮਾਜ ਸੇਵੀ।
ਹਾਂ।
ਤਾਂ ਪ੍ਰਮਾਤਮਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ ਸਾਡੇ ਛੋਟੇ ਵੀਰ ਨੂੰ। ਹਮੇਸ਼ਾ ਹੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਨੇ। ਇੱਕ ਹੋਰ ਦੱਸ ਦਈਏ ਸਪੈਸ਼ਲ, ਜਦੋਂ ਵੀ ਗਰੁੱਪ ਦੀ ਮੀਟਿੰਗ ਹੁੰਦੀ ਹੈ, ਸਭ ਤੋਂ ਪਹਿਲਾਂ ਇਹ ਸਾਡਾ ਛੋਟਾ ਭਰਾ ਜਿਹੜਾ ਸਭ ਤੋਂ ਪਹਿਲਾਂ ਪਹੁੰਚਦਾ ਹੈ। ਇਹਨਾਂ ਦਾ ਦਿਲੋਂ ਧੰਨਵਾਦ ਹੈ।
ਇਧਰ ਮਿੱਠੂ ਸੇਤੀਆ ਜੀ।
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅਗਲਾ ਜਨਮ ਦਿਨ ਇਹਨਾਂ ਦਾ ਦੋਵੇਂ ਜੀ ਇਕੱਠੇ ਬਹਿ ਕੇ ਮਨਾਵਾਂਗੇ। ਇਹਦੇ ਵਿੱਚ ਅਸੀਂ ਬਹਿ ਕੇ ਕੇਕ ਕੱਟੀਏ ਇਹਨਾਂ ਦਾ।
ਫਿਰ ਆਪਣੇ ਨਾਲ ਨਹੀਂ ਬਹਿੰਦਾ। ਫਿਰ ਦੋਵੇਂ ਜੀ ਬਣਾਉਣਗੇ।
ਆਪਾਂ ਟਾਈਮ ਵੱਖਰਾ ਲੈ ਲਿਆ ਕਰਾਂਗੇ।
ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦਾ, ਪਰ ਜਦੋਂ ਵੀ ਟਾਈਮ ਮਿਲਦਾ, ਜਦੋਂ ਇਹਨਾਂ ਵੀਰਾਂ ਨਾਲ ਮਿਲੀਦਾ ਤਾਂ ਬਹੁਤ ਵਧੀਆ ਲੱਗਦਾ ਹੈ। ਕਲੱਬ ਗਰੁੱਪਾਂ ਦੇ
ਜੀ।
ਇੱਕ ਆਮ ਪੱਤਰਕਾਰ ਜਦੋਂ ਕਲੱਬ ਗਰੁੱਪ ਦੇ ਵਿੱਚ ਮਿਲਦਾ ਤਾਂ ਉਹਦੀ ਪਾਵਰ ਵੀ ਦੁੱਗਣੀ ਹੁੰਦੀ ਹੈ, ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਅਸੀਂ ਕਰਦੇ ਹਾਂ ਤਾਂ ਭਾਈਚਾਰਕ ਸਾਂਝ ਵੀ ਵੱਧਦੀ ਹੈ। ਤੇ ਮੈਂ ਫਿਰ ਤੋਂ ਬੈਸਟ ਵਿਸ਼ਿਜ਼ ਦਿੰਦਾ ਵੱਡੇ ਵੀਰ ਨੂੰ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ। Thank you.
ਹਾਂਜੀ ਜੋ।
ਤੇ ਵਿਮਲ ਜੀ, ਤੁਹਾਨੂੰ ਬਾਕੀ ਚਾਨਣਾ ਪਾਣਗੇ।
ਜੀ ਸਰ, ਵਿਮਲ ਜੀ, ਆਪਣੇ ਭਰਾ ਦਾ ਜਨਮ ਦਿਨ ਹੈ, ਕੇਕ ਕੱਟ ਕੇ ਖੁਸ਼ੀ ਸਾਂਝੀ ਕੀਤੀ।
ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਨੇ ਆਂ ਕਿ ਸਾਡੇ ਭਰਾ ਦੀ ਉਮਰ ਲੰਬੀ ਕਰੇ, ਖੁਸ਼ੀਆਂ ਦੇਵੇ, 100 ਸਾਲ ਜੀਵੇ ਸਾਡਾ ਭਰਾ ਔਰ 100 ਦੇ 100 ਸਾਲ ਖੁਸ਼ ਰਵੇ। ਅਸੀਂ ਉਮੀਦ ਕਰਨੇ ਆਂ ਰੱਬ ਨੂੰ ਵੀ ਅਸੀਂ ਸਿੱਧਾ ਠੰਡੀ ਠੰਡੀ ਲਾ।